ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਧਿਆਨ ਦੇ ਨਾਲ ਸੁਣਨਾ। ਧੱਕਾ ਚਾਹੇ ਕਿਸੇ ਦੇ ਨਾਲ ਹੋਵੇ, ਅਸੀਂ ਧੱਕੇ ਦੇ ਖਿਲਾਫ ਆ। ਧੱਕਾ ਚਾਹੇ ਕੋਈ ਪੁਲਿਸ ਮੁਲਾਜ਼ਮ ਨਾਲ ਕਰਦਾ ਹੋਵੇ, ਚਾਹੇ ਕੋਈ ਸਰਕਾਰ ਦੇ ਨਾਲ ਕਰਦਾ ਹੋਵੇ, ਚਾਹੇ ਸਰਕਾਰੀ ਅਧਿਕਾਰੀ ਦੇ ਨਾਲ ਕਰਦਾ ਹੋਵੇ, ਚਾਹੇ ਕੋਈ ਆਮ ਵਰਤਾਰਾ ਹੋਵੇ, ਚਾਹੇ ਪਿੰਡ ਦੀ ਲੜਾਈ ਹੋਵੇ, ਚਾਹੇ ਸੱਥ ਦੀ ਹੋਵੇ, ਚਾਹੇ ਕੋਈ ਹੋਰ ਮੁਹੱਲੇ ਦੀ ਹੋਵੇ। ਗੱਲ ਕਰਦੇ ਹਾਂ, ਅੱਜ ਅੰਮ੍ਰਿਤਸਰ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਇੱਕ ਹੰਕਾਰੀ SHO ਨੇ ASI ਨੂੰ ਕੁੱਟਿਆ, ਗੁਰਨਾਮ ਸਿੰਘ ਨੂੰ। ਉਹਦੇ ਕੱਪੜੇ ਪਾੜ ਦਿੱਤੇ, ਉਹਦੀ ਪੱਗ ਉਤਾਰ ਦਿੱਤੀ ਤੇ ਉਹਨੂੰ ਨੰਗਾ ਕਰਕੇ ਕੁੱਟਿਆ। ਤੁਹਾਨੂੰ ਪਹਿਲਾਂ ਵੀਡੀਓ ਸੁਣਾਉਂਦੇ ਆ, ਫਿਰ ਅੱਗੇ ਗੱਲਬਾਤ ਕਰਦੇ ਆ। ਦੱਸਦੇ ਆ ਕਿ ਗੁੰਡਾਗਰਦੀਆਂ ਕਦੋਂ ਤੋਂ ਸ਼ੁਰੂ ਹੋਈਆਂ ਨੇ, ਆਖਰ ਕਿਉਂ ਹੁੰਦੀਆਂ ਨੇ। ਆਪਾਂ ਅਕਸਰ ਪਹਿਲਾਂ ਦੇਖਦੇ ਆ ਕਿ ਥਾਣਿਆਂ ਦੇ ਵਿੱਚ ਜੋ ਸਾਡੀਆਂ ਧੀਆਂ ਭੈਣਾਂ ਮਹਿਲਾ ਨੇ, ਉਹ ਸੇਫ ਨਹੀਂ। ਉੱਥੋਂ ਦੇ ਗੁੰਡੇ SHO ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਨਾਲ ਰੇਪ ਕਰਦੇ ਨੇ, ਬੁਲਾ ਕੇ ਲੈ ਜਾਂਦੇ ਨੇ ਉਹਨਾਂ ਨੂੰ ਸੈਲਰਾਂ ਦੇ ਵਿੱਚ। ਦਿਹਾਤੀ ਤੁਸੀਂ ਦੇਖਿਆ ਹੋਣਾ, ਇੱਥੋਂ ਦਾ ਲੁਧਿਆਣੇ ਦਾ ਦੇਖਿਆ ਹੋਣਾ, ਅੰਮ੍ਰਿਤਸਰ ਦਾ ਵੇਖਿਆ ਹੋਣਾ, ਬਹੁਤ ਜ਼ਿਆਦਾ ਥਾਈਂ ਨੇ ਇਹੋ ਜਿਹੇ ਗੁੰਡੇ ਅਫਸਰ ਜਿਹੜੇ ਪੁਲਿਸ ਦੇ ਵਿੱਚ ਬੈਠੇ ਨੇ। ਮੈਂ ਇਹਨਾਂ ਗੁੰਡਿਆਂ ਦੇ ਖਿਲਾਫ ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਬੋਲਦਾਗਾ। ਗੁੰਡਾਗਰਦੀ ਕਰਦੇ ਆ, ਨੰਗਾ ਨਾਚ ਖੇਡਦੇ ਆ ਇਹ। ਇਹਨਾਂ ਦੇ ਲਹੂ ਮੂੰਹ ਲੱਗਿਆ ਹੋਇਆ 1990 92 ਦਹਾਕੇ ਦਾ। ਮੈਂ ਪਹਿਲਾਂ ਤੁਹਾਨੂੰ ਉਸ ASI ਦੀ ਵੀਡੀਓ ਸੁਣਾਉਣਾ ਜਿਹਦੇ ਨਾਲ ਇਹ ਗੁੰਡਾਗਰਦੀ ਹੋਈ ਆ, ਕਿਉਂ ਕੀਤੀ ਆ ਇਹ ਮੈਂ ਤੁਹਾਨੂੰ ਗੁੰਡਾਗਰਦੀ ਦੀ ਸੁਣਾਉਣਾ, ਕਿਉਂਕਿ ਆਪਸ ਦੇ ਵਿੱਚ
ਸ਼੍ਰੀਮਾਨ ਜੀ, ਆਹ ਮੇਰੀ ਪੱਗ ਲਾਹੀ ਆ, ਆਹ ਸ਼ਖਸ ਨੇ ਤੇ ਆਹ ਸ਼੍ਰੀਮਾਨ ਜੀ ਨੇ। ਆਹ ਵੇਖੋ, ਆਹ ਕੈਮਰੇ ਲੱਗੇ ਆ ਜੀ। ਆਹ ਵੇਖੋ, ਵੇਖੋ ਰਪਟਾਂ। ਆਹ ਉੱਥੇ ਵੇਖੋ ਜੀ, ਆਹ ਵੇਖੋ ਜੀ, ਕਹਿੰਦੇ ਰਪਟਾਂ ਦਿਖਣੀਆਂ। ਆਹ ਵੇਖੋ, ਆਹ ਸ਼੍ਰੀਮਾਨ ਜੀ ਬੈਠੇ ਨੇ, ਆਹ ਸਤਿੰਦਰ ਜੀ ਤੇ ਆਹ ਪੰਜਾਬ ਸਿੰਘ, ਇਹਨਾਂ ਮੇਰੀ ਪੱਗ ਲਾਹੀ ਆ ਜੀ। ਆਹ ਵੇਖੋ ਸਰ, ਆਹ ਵੇਖੋ ਜਨਾਬ, ਸ਼੍ਰੀ ਥੋੜਾ ਕੀਤੀ ਜਾਂਦੀ ਜੀ।
ਮੈਂ ਕੀ ਵਰਦੀ ਪਾੜੀ, ਕੀ ਦੱਸੋ ਤੁਸੀਂ?
ਡਿਊਟੀ ਕੁੱਟੋ, ਇਹਨੂੰ ਕੁੱਟੋ, ਫਿਰ ਮਾਰੋ, ਗੱਡੀ 'ਚ ਪਾਓ ਤੇ ਇਹਦਾ ਮੁਲਾਹਜ਼ਾ ਕਰੋ। ਹਾਂ। ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ, ਜੇ ਮੈਂ ਸ਼ਰਾਬ ਪੀਤੀ, ਲਾਗੇ ਖਲੋ ਕੇ ਆਪਣੇ ਉਹ ਡਾਕਟਰ ਸਾਹਿਬ ਨੂੰ ਕਿਹਾ, ਨਹੀਂ ਤੂੰ 100% ਮਿਲੀਅਨ ਲਿਖ। ਅੱਛਾ। ਉਹਨੇ ਨਾਰਮਲ ਲਿਖਿਆ ਨਾ, ਮੈਂ ਕਿਉਂ ਲਿਖਾਂ, ਇਹਨੇ ਸ਼ਰਾਬ ਤੇ ਪੀਤੀ ਨਹੀਂ।
ਡਾਕਟਰ ਨੇ ਇਹ ਗੱਲ ਕਹੀ।
ਡਾਕਟਰ ਨੇ ਕਹੀ।
ਜੀ, ਜੀ।
ਅੱਛਾ, ਤੇ ਪੱਗ ਵੀ ਉਤਾਰੀ ਗਈ?
ਆਹ ਵੇਖੋ, ਮੇਰਾ ਬਟਨ ਹੀ ਤੋੜਿਆ, ਗਲ ਮੇਰਾ ਘੁੱਟਿਆ ਜਰਮਨਜੀਤ ਸਿੰਘ, ਇਹ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮੈਨ, ਨਾਲ ਪ੍ਰਾਈਵੇਟ ਬਿੱਲਾ ਬਿੱਲਾ ਵਾ, ਉਹਨਾਂ ਨੇ ਕੁੱਟਿਆ ਮੈਨੂੰ, ਧੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ।
ਤੇ ਗੱਲ ਇਹ ਡਿਊਟੀ ਤੋਂ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ?
ਡਿਊਟੀ ਤੋਂ ਮੈਂ ਬੇਨਤੀ ਕੀਤੀ, ਮੈਂ ਕਿਹਾ ਸਰ, ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਂਦੇ ਜੇ, ਇੱਕ ਪਹਿਲੋਂ ਮੈਨੂੰ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ, ਹੁਣ ਤੁਸੀਂ ਮੈਨੂੰ ਕਹਿੰਦੇ ਹੋ ਇਹਦੇ ਨਾਕੇ ਤੇ ਜਾ, ਤੀਜਾ ਮੈਨੂੰ ਤੁਸੀਂ ਮੇਰੀ ਰਵਾਨਗੀ ਕੀਤੀ ਆ ਗਸ਼ਤ ਦੀ। ਮੈਂ ਤਿੰਨ ਜਗ੍ਹਾ ਤੇ, ਮੈਂ ਤਿੰਨ ਬੰਦਾ ਥੋੜਾ, ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ।
ਪ੍ਰੈਸ਼ਰ ਪਾਇਆ ਜਾ ਰਿਹਾ।
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ।
ਪਰ ਪ੍ਰਧਾਨ ਜੀ, ਗੱਲ ਹੈ ਕਿ ਦੋ
ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ।
ਲੜਨਗੇ ਤਾਂ ਫਿਰ ਲੋਕਾਂ ਤੇ ਕੀ ਇਫੈਕਟ ਪਏਗਾ?
ਪ੍ਰਾਈਵੇਟ ਨਾਲ ਗਨਮੈਨ ਹੈ, ਇੱਕ ਬਿੱਲਾ ਵਾ, ਇੱਕ ਬਿੱਲਾ, ਦੋ ਤਿੰਨ ਜਣੇ ਹੋਏ ਆ, ਨਾਮ ਤਾਂ ਨਹੀਂ ਮੈਨੂੰ ਪਤਾ ਉਹਨਾਂ ਦਾ।
ਇਹ ਐਸਐਚਓ ਸਾਹਿਬ ਦੇ ਨਾਲ ਹੁੰਦੇ?
ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ।
ਹੁਣ ਤੇ ਕੀ ਮੰਗ
ਕੀ ਮੰਗ ਕੀ ਕਰਦੇ ਹੋ ਸੀਨੀਅਰ?
ਹੁਣ ਮੈਂ ਵੀ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ।
ਇਹ ਗੁੰਡਾਗਰਦੀ ਥਾਣਿਆਂ ਦੇ ਵਿੱਚ ਹੋ ਰਹੀ ਆ। ਹੁਣ ਤੁਸੀਂ ਇੱਥੇ ਹਿਸਾਬ ਲਾ ਲਓ ਕਿ ਪੰਜਾਬ ਦਾ ਹਾਲ ਕੀ ਹੋ ਰਿਹਾ, ਪੰਜਾਬ ਦੇ ਹਾਲਾਤ ਕੀ ਹੋ ਰਹੇ ਨੇ। ਜੇ ASI ਨੂੰ ਕੁੱਟਿਆ ਜਾ ਸਕਦਾ, ਨੰਗਾ ਕਰਕੇ ਉਹਦੇ ਕੱਪੜੇ ਉਤਾਰੇ ਜਾ ਸਕਦੇ ਆ, ਉਹਦੀ ਪੱਗ ਉਤਾਰੀ ਜਾ ਸਕਦੀ ਆ, ਤੇ ਜਿਹੜੇ ਆਮ ਬੰਦੇ ਨੇ, ਨਾਰਮਲ ਬੰਦੇ ਨੇ ਜਾਂ ਸਿੱਖ ਬੰਦੇ ਨੇ, ਤੇ ਉਹਨਾਂ ਦੇ ਨਾਲ ਇਹ ਬੁੱਚੜ ਵਰਤਾਰਾ ਕਿਹੋ ਜਿਹਾ ਕਰਦੇ ਹੋਣਗੇ? ਤੁਸੀਂ ਕਦੇ ਹਿਸਾਬ ਲਾ ਕੇ ਦੇਖਿਆ? ਸਿੱਖਾਂ ਦੇ ਕਰੰਟ ਲਗਾਇਆ ਜਾਂਦਾ, ਚੱਡੇ ਪਾੜੇ ਜਾਂਦੇ ਆ, ਲੂਣ ਭੁੱਕਿਆ ਗਿਆ 1990-92 ਦਹਾਕੇ ਦੇ ਵਿੱਚ ਪੱਟਾਂ ਦੇ ਵਿੱਚ ਚੀਰ ਚੀਰ ਕੇ। ਫਿਰ ਕਹਿੰਦੇ ਆ ਸਿੱਖ ਬੋਲਦੇ ਆ। ਹੁਣ ਇਹ ਵਿਚਾਰਾ ਗਾ, ਚੱਲ ਪਿਛੋਕੜੇ ਦਾ ਜੋ ਮਰਜ਼ੀ ਹੋਵੇ, ਮੈਨੂੰ ਨਹੀਂ ਪਤਾ, ਪਰ ਤਰਸ ਆਉਂਦਾ ਗਾ। ਕਿਸੇ ਨੂੰ ਹਰਾਸਮੈਂਟ ਕਰਨਾ, ਕਿਸੇ ਨੂੰ ਧੱਕੇਸ਼ਾਹੀ ਨਾਲ ਦਬਾਉਣਾ, ਇਹ ਕਿੱਥੋਂ ਦਾ ਕਾਇਦਾ ਕਾਨੂੰਨ ਆ ਵੀ ਤੁਹਾਡੇ ਕੋਲੇ? ਇਹ ਪੰਜਾਬ ਦੇ ਵਿੱਚ ਗੰਦ ਪਿਆ ਹੋਇਆ ਗਾ ਇਸ ਟਾਈਮ, ਜਿੱਥੇ ਸਾਡੀਆਂ ਧੀਆਂ ਭੈਣਾਂ ਥਾਣਿਆਂ ਦੇ ਵਿੱਚ ਸੇਫ ਨਹੀਂ। ਉਹਨਾਂ ਜਲਾਦਾਂ ਜਿਹੜੇ ਅਫਸਰ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਪਰ ਫਿਰ ਇਹ ਇਹੋ ਜਿਹੇ ਲੋਕ ਨੇ ਜਿਹੜੇ ਥਾਣਿਆਂ ਦੇ ਵਿੱਚ ਤਸ਼ੱਦਦ ਕਰ ਰਹੇ ਨੇ, ਤੇ ਥਾਣਿਆਂ ਦੇ ਵਿੱਚ ਜਿਹੜੇ ਆਮ ਲੋਕਾਂ ਦਾ ਕੀ ਬਣਦਾ ਹੋਊਗਾ, ਕਦੇ ਸੋਚ ਕੇ ਵੇਖਿਆ ਗਾ? ਕਦੇ ਸੋਚੋ ਮਾੜਾ ਮੋਟਾ।
ਹੁਣ ਭਾਈ ਗੁਰਦੇਵ ਸਿੰਘ ਕੌਂਕੇ ਦਾ ਜੋ ਹਾਲ ਕੀਤਾ ਸੀ, ਸੁਣਿਆ ਨਹੀਂ ਜਾਂਦਾ। ਉਹ ਬੁੱਚੜ ਅਫਸਰ, ਇਹੋ ਜਿਹੇ ਬੁੱਚੜ ਅਫਸਰ ਨੇ ਜਿਨ੍ਹਾਂ ਦੇ ਖੂਨ ਮੂੰਹ ਨੂੰ ਲੱਗਿਆ ਹੋਇਆ ਹੈਗਾ, ਹੱਡ ਅਜੇ ਵੀ ਬੈਠੇ ਨੇ ਉਹ ਖੁੰਡ, ਤਰੱਕੀਆਂ ਦਿੱਤੀਆਂ ਹੋਈਆਂ ਨੇ ਉਹਨਾਂ ਨੂੰ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਇੱਕ ਥਾਣੇਦਾਰ ASI ਨੂੰ ਕੁੱਟ ਸਕਦਾ, ਸਿਰਫ ਡਿਊਟੀ ਵਾਸਤੇ ਉਹਦੀ ਪੱਗ ਉਤਾਰ ਸਕਦਾ, ਉਹਦੇ ਕੱਪੜੇ ਪਾੜ ਸਕਦਾ, ਉਹਨੂੰ ਨੰਗਿਆ ਕਰਕੇ ਕੁਟਾ ਸਕਦਾ, ਕੁੱਟ ਸਕਦਾ ਗਾ ਕਿ ਤੂੰ ਜਿਹੜੇ ਬੰਦੇ ਆਮ ਜਾਂਦੇ ਨੇ, ਜਿਹੜੇ ਰੋਜ਼ ਫੜੇ ਜਾਂਦੇ ਨੇ ਮਾੜੀ ਮੋਟੀ ਲੜਾਈ 'ਚ, ਤੇ ਉਹਨਾਂ ਦਾ ਕੀ ਕਰਦਾ ਹੋਊਗਾ? ਇਹ ਹਾਲਾਤ ਨੇ ਪੰਜਾਬ ਦੇ। ਵਾਹ ਵੀ ਵਾਹ ਭਗਵੰਤ ਮਾਨਾ, ਵਾਹ ਤੇਰੀ ਪੁਲਿਸ, ਸਦਕੇ ਜਾਈਏ, ਬਲਿਹਾਰੇ ਜਾਈਏ ਇਹੋ ਜਿਹੇ ਥਾਣੇਦਾਰਾਂ ਦੇ, ਇਹੋ ਜਿਹੇ ਥਾਣੇਦਾਰਾਂ ਦੇ ਬਲਿਹਾਰੇ ਜਾਈਏ ਜਿਨ੍ਹਾਂ ਦੀ ਮਾਵਾਂ ਨੇ ਜਨਮ ਦਿੱਤਾ ਇਹਨਾਂ ਨੂੰ, ਜਿਨ੍ਹਾਂ ਨੇ ਆਪਣੀ ਮਾਵਾਂ ਦੇ ਵੀ ਦਾਗ ਲਾ ਦਿੱਤਾ, ਪਿਓ ਨੂੰ ਵੀ ਦਾਗ ਲਾ ਦਿੱਤਾ, ਭੈਣ ਭਾਈਆਂ ਨੂੰ ਵੀ ਦਾਗ ਲਾ ਦਿੱਤਾ। ਇਹ ਕਿਰਕਰੀ ਇਕੱਲੀ ਇੱਕ SHO ਜਾਂ ASI ਦੀ ਨਹੀਂ ਹੁੰਦੀ, ਇਹ ਸਾਰੀ ਪੁਲਿਸ ਬਦਨਾਮ ਹੁੰਦੀ ਆ। ਲੋਕ ਸਾਰੀ ਪੁਲਿਸ ਤੇ ਉਂਗਲਾਂ ਚੱਕਦੇ ਆ। ਸਾਰਾ ਪੰਜਾਬ ਬਦਨਾਮ ਹੁੰਦਾ ਗਾ, ਸਾਰਾ ਸੰਸਾਰ ਬਦਨਾਮ ਹੁੰਦਾ ਗਾ। ਹੱਦ ਮੁਕਾ ਛੱਡੀ ਆ ਤੁਸੀਂ। ਪੰਜਾਬ ਦੇ ਵਿੱਚ ਅੱਜ ਜਿਹੜਾ ਨੰਗਾ ਨਾਚ ਗੁੰਡਾਗਰਦੀ ਦਾ ਹੋ ਰਿਹਾ, ਮੈਨੂੰ ਲੱਗਦਾ ਮੈਂ ਤਾਂ ਆਪਣੇ ਅੱਖੀਂ ਇਹ ਤੋਂ ਪਹਿਲਾਂ ਕਦੇ ਦੇਖਿਆ ਨਹੀਂ। 90-92 ਦਹਾਕੇ ਵਿੱਚ ਛੋਟਾ ਸੀ, ਉਦੋਂ ਦੇਖਿਆ ਗਾ, ਤੇ ਜਾਂ ਫਿਰ ਆ ਹੁਣ ਵੇਖ ਰਿਹਾ ਗਾ ਜੋ ਅੱਜ ਹਾਲਾਤ ਪੰਜਾਬ ਦੇ ਹੋ ਰਹੇ ਨੇ। ਥਾਂ ਥਾਂ ਤੇ ਲੁੱਟਾਂ ਖੋਹਾਂ, ਥਾਂ ਥਾਂ ਤੇ ਉਹਦੇ ਮਾਰੇ ਰਿਵਾਲਵਰ, ਉਹਦੇ ਕੱਢ ਕੇ ਉਹਦੇ ਮਾਰਿਆ, ਉਹਦੇ ਮਾਰਿਆ, ਉਹਨੂੰ ਡੇਗ ਲਿਆ, ਉਹ ਤੋਂ ਰੁਪਏ ਖੋਹ ਕੇ ਲੈ ਗਏ, ਉਹ ਤੋਂ ਖੋਹ ਕੇ ਲੈ ਗਏ। ਸਾਰਾ ਦਿਨ ਆਹੀ ਸੁਣਦੇ ਰਹਿ ਜਾਂਦੇ ਆ। ਜਾਂ ਪੁਲਿਸ ਵਾਲੇ ਨੇ ਉਹ ਪੁਲਿਸ ਵਾਲਾ ਢਾਹ ਲਿਆ, ਪੁਲਿਸ ਵਾਲੇ ਨੇ ਫਲਾਨਾ ਸਿੱਖ ਕੁੱਟ ਦਿੱਤਾ, ਅੱਜ ਫਲਾਨਾ ਜੇਲ੍ਹ ਭੇਜ ਦਿੱਤਾ, ਅੱਜ ਫਲਾਨੇ ਨੂੰ ਚੁੱਕ ਕੇ ਲੈ ਗਏ। ਸਾਰਾ ਦਿਨ ਇਹ ਕੰਜਰਖਾਨਾ ਜਿਹੜਾ ਸਾਰਾ ਦਿਨ ਮੁੱਕਦਾ ਨਹੀਂ। ਤੇ ਚਿੱਟਾ ਸਰੇਆਮ ਚੱਲਦਾ, ਉੱਥੇ ਕੋਈ ਨਹੀਂ ਬੋੜਦਾ, ਉੱਥੇ ਨਾ ਕੋਈ ਪੁਲਿਸ ਵਾਲਾ ਬੋੜਦਾ, ਨਾ ਕੋਈ ਹੋਰ ਬੋੜਦਾ ਗਾ, ਨਾ ਕੋਈ ਸਰਕਾਰ ਦਾ ਮੰਤਰੀ, ਨਾ MLA, ਨਾ ਕੋਈ ਹੋਰ ਆ। ਇਹ ਹਾਲਾਤ ਪੰਜਾਬ ਦੇ ਨੇ ਹਾਲਾਤ। ਪੰਜਾਬ ਕਿੱਧਰ ਜਾ ਰਿਹਾ? ਅੱਜ ਪੰਜਾਬ ਦਾ ਬੇੜਾ ਗਰਕ ਕਿਹਨੇ ਕੀਤਾ, ਇਹ ਤੁਹਾਨੂੰ ਸਭ ਨੂੰ ਪਤਾ ਲੱਗ ਗਿਆ ਹੋਣਾ। ਕਹਿੰਦੇ ਸੀ ਸੋਨੇ ਦੀ ਚਿੜੀ ਬਣਾਵਾਂਗੇ, ਦੁਬਾਰੇ ਪੰਜਾਬ ਰੰਗਲਾ ਪੰਜਾਬ ਬਣਾਵਾਂਗੇ। ਆ ਬਣਾਤਾ ਰੰਗਲਾ ਪੰਜਾਬ। ਦੇ ਦਿਓ ਮੌਕੇ, ਹੋਰ ਦੇ ਦਿਓ ਮੌਕੇ।
ਅਜੇ ਕਿਹੜਾ ਅੰਨ੍ਹੇ ਭਗਤ, ਅੰਨ੍ਹੀਆਂ ਭੇਡਾਂ ਅਜੇ ਵੀ ਨਹੀਂ ਸੱਚ ਮੰਨਦੀਆਂ, ਅਜੇ ਵੀ ਨਹੀਂ ਮੰਨ ਲਾ ਮਾੜਾ ਮੋਟਾ ਸ਼ਰਮ ਮੰਨਦੀਆਂ ਜਿਹੜੀਆਂ ਅੰਨ੍ਹੀਆਂ ਭੇਡਾਂ ਨੇ। ਗੁੰਡਾ ਰਾਜ ਹੋ ਰਿਹਾ ਇੱਥੇ, ਗੁੰਡਾ ਰਾਜ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਮੁਲਾਜ਼ਮ ਤੱਕ ਗੱਲ ਪਹੁੰਚ ਸਕੇ। ਸਾਰੇ ਭਾਈ ਨੇ, ਸਾਰੇ ਇੱਕੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਨਮੇ ਨੇ, ਪੜ੍ਹੇ ਨੇ, ਲਿਖੇ ਨੇ। ਇਹ ਥੋੜ੍ਹੀ ਹੈ ਕਿ ਅਸੀਂ ਥਾਣੇਦਾਰ ਬਣ ਗਏ ਕਿ ਤੁਸੀਂ ਛੋਟੇ ਅਫਸਰ ਨੂੰ ਕੁੱਟਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।